ਤੁਸੀਂ ਅਹ, ਕਿਸ ਨੂੰ ਅਹ, ਜਿਹੜਾ ਹੈ ਅੱਜ ਪੇਸ਼ ਕੀਤਾ ਗਿਆ?
ਸਾਡੇ ਇੱਕ ਮਰਡਰ ਦਾ ਮੁਕੱਦਮਾ ਦਰਜ ਹੋਇਆ ਸੀ, ਉਹਦੇ 'ਚ ਅਸੀਂ ਇੱਕ ਦੋਸ਼ੀ ਦੀ ਪੁੱਛਗਿੱਛ ਤੇ ਅੱਜ ਦੀਪਕ ਕੁਮਾਰ ਏਲੀਅਸ ਦੀਪਕ ਦੀਪੂ ਬਨੂੜ ਨੂੰ ਨੋਮੀਨੇਟ ਕਰਕੇ ਪੁੱਛਗਿੱਛ ਲਈ ਲੈ ਕੇ ਆਏ ਹਾਂ।
ਜੀ। ਜੀ, ਇਹ ਕਿਸ ਤਰ੍ਹਾਂ ਦੇ ਮੁਕੱਦਮੇ ਦਰਜ ਕੀਤੇ ਹੋਏ?
ਇਹ ਸਾਡੇ ਇੱਥੇ ਮਰਡਰ ਹੋਇਆ ਸੀ ਇੱਥੇ ਉੜਦਨ ਪਿੰਡ ਦੇ ਵਿੱਚ, ਜਿਹਦੇ 'ਚ ਇੱਕ ਐਸ ਵਾਈ ਐਲ ਦੀ ਅ, ਕੰਡੇ ਇੱਕ ਬੋਡੀ ਨੂੰ ਦਬਾ ਦਿੱਤਾ ਸੀ, ਚਾਰ ਦਿਨ ਬਾਅਦ ਮਿਲੇ ਸੀਗੇ।
ਜੀ।
ਉਹਦੇ 'ਚ ਅਸੀਂ ਦੋ ਦੋਸ਼ੀ ਅਰੈਸਟ ਕਰ ਲਏ ਸੀ, ਉਹਨਾਂ ਦੀ ਨੋਮੀਨੇਸ਼ਨ ਤੇ ਅੱਜ ਅਸੀਂ ਦੀਪੂ ਬਨੂੜ ਨੂੰ ਲੈ ਕੇ ਆਏ ਹਾਂ।
ਜੀ।
ਸਰ, ਇਸ ਤੋਂ ਬਾਅਦ ਅੱਗੇ ਕਿੱਥੇ ਜਾਣਾ ਤੁਸੀਂ?
ਅੱਗੇ ਇਹਨਾਂ ਨੂੰ ਥਾਣੇ ਜਾ ਕੇ ਪੁੱਛਗਿੱਛ ਕਰਾਂਗੇ।
ਇਸ ਤੋਂ ਪਹਿਲਾਂ ਵੀ ਇਹਨਾਂ ਤੇ ਕੋਈ ਕੇਸ ਦਰਜ ਹੈਗੇ?
ਇਸ ਤੋਂ ਪਹਿਲਾਂ ਇਹਦੇ ਤੇ ਇਹ ਕੈਟਾਗਰੀ ਗੈਂਗਸਟਰ ਹੈ, ਇਹ ਕੈਟਾਗਰੀ ਤੇ ਇਹਦੇ ਤੇ ਬੱਤੀ ਮੁਕੱਦਮੇ ਦਰਜ ਹੈ।
ਹਾਂ।
ਤੇ ਹੁਣ ਇਹਨਾਂ ਨੂੰ ਇਹਦਾ ਰਿਮਾਂਡ ਲੈ ਲਿਆ ਜੱਜ ਸਾਹਿਬ ਤੋਂ ਤੇ ਮੁੜ ਕੇ ਉਹਨੂੰ ਪੇਸ਼ ਕਰਨ ਲੱਗੇ।
ਸਰ, ਕਿੰਨੇ ਦਿਨ ਦਾ ਰਿਮਾਂਡ ਹੈ ਸਰ?
ਚਾਰ ਦਿਨ ਦਾ।
ਸਰ, ਇਹ ਤਾਂ ਕੋਈ ਹੋਰ ਵੀ ਸਾਥੀ ਸੀ ਆਈ ਹੈ?
ਉਹ ਹੁਣ ਦੌਰਾਨੇ ਤਫਤੀਸ਼ ਆਊਗਾ।
ਦੋ ਤਾਂ ਪਹਿਲਾਂ ਸਰ ਅਰੈਸਟ ਕਰ ਲਏ ਸੀਗੇ?
ਹਾਂਜੀ ਹਾਂਜੀ।
ਉਹ ਇਹ ਕਿੱਥੋਂ ਕਿੱਥੋਂ ਦੇ ਸੀ ਉਹਦੇ?
ਉਹ ਇੱਕ ਤਾਂ ਟੋਨੀ ਸੀਗਾ ਅਹ, ਮਾਣਕਪੁਰ ਦਾ ਤੇ ਇੱਕ ਖੇੜੇ ਦਾ ਸੀਗਾ ਮੁੰਡਾ।
ਇਹਨੂੰ ਦੀਪੂ ਨੂੰ ਜਿਹੜਾ ਪ੍ਰੋਡਕਸ਼ਨ ਵਾਸਤੇ ਲਿਆਂਦਾ, ਕਿੱਥੋਂ ਲਿਆਂਦਾ?
ਇਹ ਰੋਪੜ ਜੇਲ੍ਹ ਤੋਂ ਜੀ।
ਰੋਪੜ ਦੇ।
ਠੀਕ ਹੈ, thank you.